14 ਜਨਵਰੀ ਨੂੰ ਅਮਰਸਾਦ ਦੇ ਪਿੰਡਾਂ ਤੇ ਸ਼ਹਿਰਾਂ ਵਿੱਚ ਸਥਿਤ ਕਈ ਸਕੂਲਾਂ ਨੂੰ ਇੱਕ ਵਾਰ ਫਿਰ ਬੰਬ ਨਾਲ ਉਡਾਉਣ ਦੀਆਂ ਧਮਕੀ ਭਰੀਆਂ ਈਮੇਲਾਂ ਸਾਹਮਣੇ ਆਈਆਂ ਹਨ ਇਸ ਵਿੱਚ ਸਕੂਲ ਪ੍ਰਸ਼ਾਸਨ ਮਾਪਿਆਂ ਅਤੇ ਬੱਚਿਆਂ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਜਾਣਕਾਰੀ ਮੁਤਾਬਕ 10 ਤੋਂ ਬਾਅਦ ਸਕੂਲਾਂ ਨੂੰ ਈਮੇਲ ਰਾਹੀਂ ਧਮਕੀ ਦਿੱਤੀ ਗਈ ਹੈ ਇਹ ਮਾਮਲਾ ਪਹਿਲਾ ਮਾਮਲਾ ਨਹੀਂ ਹੈ ਇਸ ਤੋਂ ਪਹਿਲਾਂ ਕਈ ਵਾਰ ਇਸ ਤਰ੍ਹਾਂ ਦੀਆਂ ਧਮਕੀਆਂ ਈਮੇਲ ਸਕੂਲਾਂ ਨੂੰ ਮਿਲ ਚੁੱਕੀਆਂ ਹਨ ਅਤੇ ਪੁਲਿਸ ਪ੍ਰਸ਼ਾਸਨ ਅਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਹਨਾਂ ਦੀ ਜਾਂਚ ਕੀਤੀ ਜਾ ਰਹੀ ਹੈ ਪ੍ਰਸ਼ਾਸਨ ਦੇ ਵਿੱਚ ਗਵਰਨਮੈਂਟ ਸਕੂਲ ਤਾਂ ਉਹਨਾਂ ਨੂੰ ਮੇਲ ਰਾਹੀਂ ਕੁਝ ਥ੍ਰੈਟਨਿੰਗ ਮੈਸੇਜਸ ਆਏ ਹੈਗੇ ਨੇ ਤਾਂ ਇਹਦੇ ਵਿੱਚ ਆਇਆ ਬੀਿੰਗ ਕੋਲਡ ਕਿ ਜਿਹੜਾ ਮੁਤਲਕਾ ਜਿਹੜਾ ਪ੍ਰਿੰਸੀਪਲ ਹੈ ਉਹਨਾਂ ਕੋਲੋਂ ਹਜੇ ਸਟੇਟਮੈਂਟ ਲੈਣਾ ਬਾਕੀ ਹੈ ਤਾਂ ਪਿੱਛੇ ਵੀ ਇਹੋ ਜਿਹੀ ਕੋਈ ਥ੍ਰੈਟ ਮੇਲ ਆਈ ਸੀਗੀ ਸਕੂਲ ਨੂੰ ਅਸੀਂ ਉਹਦੇ ਵਿੱਚ ਅਰਚਾ ਦਰਜ ਕਰ ਦਿੱਤਾ ਸੀਗਾ ਤਾਂ ਨਾਲ ਦੇ ਨਾਲ ਅਸੀਂ ਇਹ ਜਿਹੜੀ ਡੀਟੇਲ ਸਾਡੀ ਜਿਹੜੀ ਟੈਕਨੀਕਲ ਸੈੱਲ ਹੈ ਜਿਹੜੀ ਈਮੇਲ ਆਈਡੀ ਤੋਂ ਡੀਟੇਲਸ ਜਾ ਜਿਹੜਾ ਸੈਟ ਮੀਲ ਆਇਆ ਹੈ ਉਹਨਾਂ ਨੂੰ ਤੇਜੇ ਆਏ ਪਰ ਰੈਜ਼ੋਲੂਸ਼ਨ ਤਾਂ ਇਹਨੂੰ ਥੋੜਾ ਜਿਹਾ ਅਸੀਂ ਪ੍ਰੀਲੀਮਨਰੀ ਵੇਖ ਕੇ ਵੀ ਆਰ ਵੈਰੀ ਸ਼ੋਰ ਕਿ ਅਸੀਂ ਇਹਨੂੰ ਰੈਜ਼ੋਲਵ ਕਰਾਂਗੇ ਨਾਲ ਦੇ ਨਾਲ ਵਾਂਸ ਵੀ ਗੇਟ ਅ ਸਟੇਟਮੈਂਟ ਫਰਮ ਦ ਸਕੂਲ ਅਥਾਰਟੀ ਅਸੀਂ ਇੱਥੇ ਪਰਚਾ ਵੀ ਦਰਜ ਕਰਾਂਗੇ ਤਾਂ ਇਹਦੇ ਵਿੱਚ ਜਿਹੜੇ ਪਿੱਛੇ ਜਿਹੜਾ ਵੀ ਕੋਈ ਅਨਸਰ ਹੈ ਤਾਂ ਜਿਹੜੀ ਬੰਦੀ ਕਾਨੂੰਨੀ ਕਾਰਵਾਈ ਹੈ ਉਹ ਕੀਤੀ ਜਾਊਗੀ ਸਰ ਜਿਵੇਂ ਸਕੂਲ ਅੱਜ ਖੁੱਲ ਗਏ ਨੇ ਸਰਕਾਰੀ ਸਕੂਲ ਖੁੱਲ ਗਏ ਨੇ ਪ੍ਰਾਈਵੇਟ ਵੀ ਖੁੱਲ ਗਏ ਕਿਸ ਤਰ੍ਹਾਂ ਵੀ ਕੋਈ ਸਖਿਆ ਇਸ ਵੇਲੇ ਆ ਜਿਹੜੇ ਬਿਹਾਰੀ ਸਕੂਲਾਂ ਨੂੰ ਦੇ ਰਹੇ ਨਹੀਂ ਇਹਦੇ ਵਿੱਚ ਮਤਲਬ ਅ ਇਨ ਆਲਮੋਸਟ ਆਲ ਕੇਸਸ ਇਥੇ ਵੀ ਇਹ ਇਸ ਤਰ੍ਹਾਂ ਦੀ ਥ੍ਰੈਟ ਮੇਲਸ ਆਈਏ ਦੇ ਵਰ ਹਾਕਸ ਅ ਈਮੇਲਸ ਬਟ ਫਿਰ ਵੀ ਅਸੀਂ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਹਮੇਸ਼ਾ ਐਜ਼ ਅ ਸੇਫਟੀ ਪ੍ਰੀਕਾਸ਼ਨ ਉਤੇ ਇਸ ਜਾਂ ਐਂਟੀਸਪੋਟਾ ਚੈੱਕ ਕਰਦੇ ਹਾਂ ਤਾਂ ਉਤੇ ਸੀ ਫਿਜ਼ਿਕਲੀ ਵੀ ਚੈੱਕ ਕਰਦੇ ਹਾਂ ਬਾਕੀ ਜਿਹੜਾ ਇਕੁਪਮੈਂਟ ਦੇ ਰਾਹੀ ਡੌਗ ਸਕਵਾਡ ਦੇ ਰਾਹੀ ਅਸੀਂ ਚੈੱਕ ਕਰਦੇ ਐਂਡ ਉਸ ਤੋਂ ਬਾਅਦ ਮਤਲਬ ਸਕੂਲ ਅਥਾਰਟੀਆਂ ਜੋ ਅਸੀਂ ਅਲਾਉ ਕਰਦੇ ਆ ਕਿ ਉਹ ਉਥੇ ਆਪਣਾ ਜਿਹੜਾ ਰੁਟੀਨ ਹੈ ਉਹ ਕੰਟੀਨਿਊ ਕਰ ਲੈ। ਸਪੰਗਾਬ ਦੇ ਮੁੱਖ ਮੰਤਰੀ ਜਿਹੜੇ ਨੇ ਉਹ ਅੰਮ੍ਰਿਤਸਰ ਦੌਰੇ ਤੇ ਨੇ ਤੇ ਨਾਲ ਦੀ ਨਾਲ ਰਾਸ਼ਟਰਪਤੀ ਵੀ ਜਿਹੜੇ ਨੇ ਉਹ ਦੌਰੇ ਤੇ ਨੇ ਤਾਂ ਉਸ ਦੇ ਬਾਵਜੂਦ ਜਿਹੜੀ ਆ ਮਿਲ ਕਰਨੀ ਕਿਸ ਦਾ ਸਮਝਦੇ ਸਾਂ। ਇਹ ਇਹ ਕਾਫੀ ਜਿਹੜੇ ਅਸੀਂ ਹੁਣ ਤੱਕ ਇਸ ਤਰ੍ਹਾਂ ਦੇ ਕੇਸਸ ਹੋਏ ਮਤਲਬ ਜਿਸ ਤਰ੍ਹਾਂ ਕੋਈ ਮਿਸਚੀਵ ਕਰਦਾ ਹੈ ਸ਼ਰਾਰਤ ਕਰਦਾ ਹੈ ਪਿਛੇ ਵੀ ਕੁਝ ਸਕੂਲਾਂ ਨੂੰ ਅਸੀਂ ਅਸੀਂ ਜਾਂਦਾ ਉਹਦੇ ਵਿੱਚ ਜਦੋਂ ਫਿਰ ਕੇਸ ਫੇਸ ਹੋਇਆ ਤਾਂ ਉਹਦੇ ਵਿੱਚ ਇਹ ਪਤਾ ਲੱਗਾ ਕਿ ਜਿਹੜੇ ਸਕੂਲ ਦੇ ਬੱਚੇ ਸੀਗੇ ਉਹਨਾਂ ਨੇ ਛੁੱਟੀ ਕਰਾਨੀ ਸੀਗੀ ਸਕੂਲ ਤੋਂ ਤਾਂ ਉਹਨਾਂ ਨੇ ਇਸ ਤਰ੍ਹਾਂ ਦੀ ਮੇਲਾ ਕਰਤੀਆਂ ਸੋ ਅਸੀਂ ਇਹਨੂੰ ਹਰ ਪੱਖੋਂ ਵੇਖ ਰਹੇ ਨੇ ਤਾਂ ਲਾਈਟ ਵੀ ਨਹੀਂ ਲੈ ਰਹੇ ਤਾਂ ਅਸੀਂ ਪ੍ਰੋਪਰਲੀ ਇਸ ਨੂੰ ਇਨਵੈਸਟੀਗੇਟ ਕਰਾਂਗੇ ਆਪਾਂ ਉਹ ਵੇਖ ਲਾਂਗੇ ਕਿ ਇਹਦੇ ਵਿੱਚ ਜਿਹੜਾ ਬੰਦਾ ਪਿੱਛੇ ਸੀਗਾ ਐਂਡ ਉਹਦਾ ਮਨਸ਼ਾ ਕੀ ਸੀਗਾ ਸਰੀ ਸਹਿਮ ਦਾ ਮੌਲਾ ਸਹਿਮ ਰਾਮ ਸਿੰਘ ਜੀ ਲਾ ਦੇ ਆਈਆਂ ਬੇਨਾਮ ਸਹਿਮ ਨਹੀਂ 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 ਉਹ ਜੀ ਕੋਈ ਗੱਲ ਨਹੀਂ ਹੈ ਕਾਫੀ ਅਸੀਂ ਥੋੜਾ ਜਿਹਾ ਫਿਲਮ ਦੇ ਦੀ ਇਨਵੈਸਟੀਗੇਸ਼ਨ ਜਿਹੜੀ ਕੀਤੀ ਹੈ ਬਈ ਜਲਦੀ ਆਪਾਂ ਰਿਜ਼ਲਟ ਦਵਾ ਦੇ ਜਿਹਦੇ ਵਿੱਚ ਆਪ ਥੈਂਕ ਯੂ ਸਰ ਹਾਂ ਜੀ ਮੇਰਾ ਨਾਮ ਸੁੰਦਰ ਬਾਤੀਸ਼ਾ ਮੈਂ यहां पे एजीवी लेक्चर